ਬਾਜਰਾ ਬੀਜੇ ਨੂੰ ਹੋ ਗਏ ਤਿੰਨ ਸਾਲ। ਨਾ ਟਰੈਕਟਰ ਲਿਆਉਣ ਦੀ ਲੋੜ ਪਈ, ਨਾ ਕੋਈ ਸੰਦ ਮੰਗਣ ਦੀ ਲੋੜ ਪਈ, ਨਾ ਸੰਦ ਇੱਥੇ ਚਲਾਉਣ ਦੀ ਲੋੜ ਪਈ, ਨਾ ਤੇਲ ਸਾੜਨ ਦੀ ਲੋੜ ਪਈ। ਦੋ ਵੱਡੇ ਵੱਡੇ ਟਿੱਬੇ ਤੁਸੀਂ ਦੇਖ ਰਹੇ ਹੋ, ਇੱਧਰ ਵੀ ਤੇ ਇੱਧਰ ਵੀ, ਤੇ ਆਸੇ-ਪਾਸੇ ਵਾਹਣ ਆ ਜਿਹੜੇ ਉਹ ਇਸ ਜ਼ਮੀਨ ਤੋਂ ਕਾਫੀ ਥੱਲੇ ਆ, ਮਤਲਬ ਇਹ ਜ਼ਮੀਨ ਕਾਫੀ ਰੇਤਲੀ ਹੈ। ਤੁਸੀਂ ਦੇਖ ਰਹੇ ਹੋ ਬਾਜਰੇ ਦੇ ਪੱਠੇ ਹੋਏ ਪਏ ਆ ਆਪਣੇ, ਹਲੇ ਜਵਾਰਾਂ ਨਹੀਂ ਹੋਈਆਂ ਲੋਕਾਂ ਦੀਆਂ, ਕਿਉਂਕਿ ਕਣਕਾਂ ਦੇ ਵੱਢ ਹੁਣ ਖਾਲੀ ਹੋਏ ਆ ਤੇ ਹੁਣ ਬੀਜੀਆਂ, ਹਲੇ ਤੀਹ ਦਿਨਾਂ ਨੂੰ ਹੋਣਗੇ। ਇਹ ਪੱਠੇ ਬੀਜਿਆਂ ਨੂੰ ਤਿੰਨ ਸਾਲ ਦੇ ਕਰੀਬ ਹੋ ਗਏ ਆ। ਇੱਥੇ ਨਾ ਤਾਂ ਟਰੈਕਟਰ ਲਿਆਉਣ ਦੀ ਲੋੜ ਪਈ, ਨਾ ਬੀਜ ਪਾਉਣ ਦੀ ਲੋੜ ਪਈ, ਨਾ ਵਾਹੁਣ ਦੀ ਲੋੜ ਪਈ। ਤਿੰਨ ਸਾਲਾਂ ਦੇ ਵਿੱਚੋਂ ਲਗਾਤਾਰ ਅੱਠ ਅੱਠ ਮਹੀਨੇ ਇਹ ਬਾਜਰਾ ਆਪਾਂ ਨੂੰ ਜਿਹੜੀ ਹੈਗੀ ਆ ਹਰਾ ਚਾਰਾ ਦਿੰਦਾ। ਛੋਟੇ ਮੋਟੇ ਪਸ਼ੂਆਂ ਨੂੰ ਇਹ ਬਾਜਰਾ ਬਹੁਤ ਲਾਹੇਵੰਦ ਆ। ਇਹਨੂੰ ਜਿੰਨਾ ਵੱਢਾਂਗੇ ਓਨਾ ਇਹ ਫੁੱਟਦਾ। ਇਹਦਾ ਬੀਜ ਵੀ ਅਵੇਲੇਬਲ ਹੋ ਜਾਂਦਾ ਜੇ ਕਿਸੇ ਨੇ ਲੈਣਾ ਹੋਵੇ ਤਾਂ। ਇਹ ਦੋ ਤਰ੍ਹਾਂ ਦਾ ਹੁੰਦਾ, ਗੰਨੇ ਤਰ੍ਹਾਂ ਜਿਵੇਂ ਗੰਨੇ ਦੀ ਖੇਤੀ ਹੁੰਦੀ ਉਸੇ ਤਰ੍ਹਾਂ ਇਹ ਬਾਜਰੇ ਦੀ ਖੇਤੀ ਹੁੰਦੀ ਹੈ। ਇੱਕ ਤਾਂ ਬੀਜ ਆ ਸਾਹਮਣੇ ਤੁਸੀਂ ਦੇਖ ਰਹੇ ਹੋ ਟਾਂਡੇ, ਇਸ ਤਰ੍ਹਾਂ ਬੀਜ ਲੱਗ ਜਾਂਦਾ। ਜੇ ਤੁਸੀਂ ਇਸ ਤਰ੍ਹਾਂ ਨਹੀਂ ਲਾਉਣਾ ਤੇ ਇੱਕ ਤਰੀਕਾ ਹੋਰ ਹੁੰਦਾ ਬੀਜ ਲਾਉਣ ਦਾ। ਇਹਨਾਂ ਦੀਆਂ ਜਿਹੜੀਆਂ ਜੜ੍ਹਾਂ ਹੁੰਦੀਆਂ, ਜਿਵੇਂ ਆਹ ਜੜ੍ਹ ਆ ਸਾਹਮਣੇ ਤੁਸੀਂ ਦੇਖ ਰਹੇ ਹੋ ਬਾਜਰਾ, ਇਹ ਜੜ੍ਹ ਪੱਟ ਕੇ ਤੁਸੀਂ ਝੋਨੇ ਦੇ ਵਾਂਗ ਪਾਣੀ ਦੇ ਵਿੱਚ ਗੁੱਡ ਕੇ ਵੀ ਲਾ ਸਕਦੇ ਹੋ। ਬਾਜਰਾ ਦੋ ਤਰ੍ਹਾਂ ਦਾ ਹੁੰਦਾ, ਇੱਕ ਬਾਜਰੇ ਨੂੰ ਕੰਡ ਹੁੰਦੀ ਹੈ, ਸਾਹਮਣੇ ਆਵੇ ਆਇਆ ਇਹਨੂੰ ਕੰਡ ਹੈਗੀ ਹੈ। ਇੱਕ ਬਾਜਰਾ ਬਿਨਾਂ ਕੰਡ ਤੋਂ ਹੁੰਦਾ। ਤੁਸੀਂ ਦੇਖ ਕੇ ਲਾਓ, ਜੇ ਤੁਸੀਂ ਜ਼ਿਆਦਾ ਵੱਡੇ ਪੱਧਰ 'ਤੇ ਲਾਉਣਾ, ਦੋ ਤਿੰਨ ਕਿੱਲੇ ਥਾਂ ਲਾਉਣਾ ਤੇ ਕੰਡ ਤੋਂ ਬਗੈਰ ਵਾਲਾ ਲਾਓ। ਜੇ ਤੁਸੀਂ ਥੋੜ੍ਹੇ ਬਹੁਤਾ ਥਾਂ ਲਾਉਣਾ, ਦੋ ਕਨਾਲਾਂ ਤਿੰਨ ਕਨਾਲਾਂ, ਫਿਰ ਕੋਈ ਚੱਕਰ ਨਹੀਂ, ਜਿਹੜਾ ਜਿਹੋ ਜਿਹਾ ਬੀਜ ਮਿਲਦਾ ਉਹੋ ਜਿਹਾ ਹੀ ਲਾ ਦਿਓ। ਇੱਕ ਵਾਰੀ ਲਾਉਣ ਤੋਂ ਬਾਅਦ ਇਹ ਤੀਹ ਕੁ ਦਿਨਾਂ ਦੇ ਵਿੱਚ ਹੀ ਤਿਆਰ ਹੋ ਜਾਂਦਾ। ਪਾਣੀ ਦੀ ਕਾਫੀ ਲੋੜ ਹੁੰਦੀ ਹੈ ਇਹਨੂੰ। ਆਪਣੇ ਇੱਥੇ ਸਾਹਮਣੇ ਸੋਲਰ ਲੱਗਿਆ, ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ, ਸੋਲਰ ਨਾਲ ਇਹ ਬਾਜਰਾ ਪਲ ਜਾਂਦਾ। ਅਤੇ ਆਪਣੇ ਇੱਥੇ ਆਪਾਂ ਪਹਿਲਾਂ ਦੋ ਕਨਾਲਾਂ ਥਾਂ ਸੀਗਾ, ਹੁਣ ਵਿੱਚੋਂ ਕਨਾਲ ਕੀ ਰੱਖ ਲਿਆ ਕਿਉਂਕਿ ਆਪਾਂ ਪਸ਼ੂ ਸੇਲ ਕਰਤੇ ਆ। ਕਨਾਲ ਕੁ ਥਾਂ ਆਪਾਂ ਨੂੰ ਵਾਧੂ ਆ, ਲੋੜ ਅਨੁਸਾਰ ਇਹਨੂੰ ਵੱਢ ਲਈਦਾ। ਅੱਜ ਵੱਢਿਆ, ਕੱਲ੍ਹ ਨੂੰ ਤਿੰਨ ਤਿੰਨ ਇੰਚ ਬਾਹਰ ਨਿਕਲ ਆਊਗਾ ਇਹ, ਇੰਨੀ ਇਹਦੀ ਗਰੋਥ ਹੁੰਦੀ ਹੈ। ਪਾਣੀ ਲਾਈ ਚੱਲੋ, ਮਾੜੀ ਮੋਟੀ ਰੇਹ ਭਾਲਦਾ, ਕੋਈ ਬਾਹਲੀ ਰੇਹ ਦੀ, ਕੋਈ ਬਾਹਲੀ ਖਾਦ ਦੀ ਵੀ ਇਹਨੂੰ ਜ਼ਰੂਰਤ ਨਹੀਂ ਹੁੰਦੀ। ਸੋ ਇਹ ਚੰਗੀ ਚੀਜ਼ ਆ, ਜੇ ਕਿਸੇ ਨੇ ਲਾਉਣੀ ਆ ਤੇ ਲਗਾ ਸਕਦਾ। ਆਮ ਹੀ ਪਿੰਡਾਂ ਦੇ ਵਿੱਚੋਂ ਜਿਵੇਂ ਗੰਨੇ ਦਾ ਬੀਜ ਮਿਲ ਜਾਂਦਾ, ਉਵੇਂ ਬਾਜਰੇ ਦਾ ਬੀਜ ਵੀ ਮਿਲ ਜਾਂਦਾ। ਤਿੰਨ ਸਾਲ ਹੋ ਗਏ ਆਪਣੇ ਬਾਜਰਾ ਲੱਗੇ ਨੂੰ ਤੇ ਰਿਜ਼ਲਟ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਹਲੇ ਕਿਸੇ ਦੇ ਪੱਠੇ ਨਹੀਂ ਹੋਏ ਕਿਉਂਕਿ ਕਣਕਾਂ ਦੇ ਵੱਢ ਖਾਲੀ ਹੁਣ ਹੋਏ ਆ, ਲੋਕਾਂ ਨੇ ਹੁਣ ਬੀਜੇ ਆ ਤੇ ਤੀਹ ਪੈਂਤੀ ਦਿਨ ਹਲੇ ਜਵਾਰਾਂ ਹੋਰ ਲੈ ਜਾਣਗੀਆਂ ਹੁਣ ਤੇ। ਸੋ ਇੱਧਰ ਆਪਣੀਆਂ ਕੱਦੂਆਂ ਦੀਆਂ ਵੱਲਾਂ ਵੀ ਹੁਣ ਪੂਰੀਆਂ ਦਿੱਖ ਦੇ ਰਹੀਆਂ ਸਾਹਮਣੇ।
ਖੱਖੜੀ ਦੀਆਂ ਵੱਲਾਂ ਨੇ ਵੀ ਫਲ ਚੱਕ ਲਿਆ। ਸੋ ਬਾਜਰੇ ਦੀ ਗਰੋਥ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਤਿੰਨ ਸਾਲ ਹੋ ਗਏ ਇੱਥੇ ਇਸ ਵਾਹਣ ਦੇ ਵਿੱਚ ਟਰੈਕਟਰ ਨਹੀਂ ਆਇਆ, ਤਿੰਨ ਸਾਲ ਹੋ ਗਏ ਇਹਨੂੰ ਬੀਜੇ ਨੂੰ ਤੇ ਰਿਜ਼ਲਟ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਪੱਠੇ ਸਾਰਿਆਂ ਨਾਲੋਂ ਪਹਿਲਾਂ ਹੋ ਜਾਂਦੇ ਆ ਤੇ ਟਾਈਮ ਨਾਲ ਆਪਾਂ ਹਰਾ ਚਾਰਾ ਪਾਉਣ ਲੱਗ ਪੈਂਦੇ ਹਾਂ, ਦਾਣੇ ਦੀ ਬਚਤ ਹੋ ਜਾਂਦੀ ਹੈ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।